ਇਓ ਗਰਮੀ ਸੈਂਸ ਸੀਗਾ ਜਿਨਾਂ ਨੂੰ ਐਮਰਜੈਂਸੀ 'ਚ ਲੈ ਕੇ ਗਿਆ ਔਰ ਹੱਥ ਪੈਰ ਸੁੰਨ ਹੋ ਗਿਆ ਸੀ ਛਰ ਗਿਆ ਸੀਗਾ ਸਰੀਰ ਇਹਨ ਦਾ ਬਿਲਕੁਲ ਜਿੜਾ ਕੱਲੋ ਵੀ ਇੱਕਦਮ ਬੇਸੂਰਤ ਜਦੋਂ ਪ੍ਰੇਰ ਹੋਈਆਂ ਔਰ ਪ੍ਰੇਰ ਹੋਣ ਤੋਂ ਬਾਅਦ ਥੋੜੇ ਟਾਈਮ ਦੇ ਬਾਅਦ ਇਹਨਾਂ ਨੂੰ ਹੋਸ਼ ਆਇਆ ਸੂਰਤ ਦੇ ਵਿੱਚ ਆਏ ਇਹਨਾਂ ਦਾ ਸਰੀਰ ਫੇਰ ਤੋਂ ਤਪਣਾ ਸ਼ੁਰੂ ਹੋਇਆ ਗਰਮ ਹੋਇਆ ਔਰ ਫੇਰ ਤੋਂ ਜਦੋਂ ਸਪੈਸ਼ਲਿਸਟ ਅਸੀਂ ਇਹਨਾਂ ਦੇ ਕੋਲ ਗਏ ਹਸਪੀਟਲ ਦੇ ਵਿੱਚ ਪ੍ਰੇਰ ਕੀਤੀਆਂ